ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਕੱਦੂ ਦੇ ਪਰੌਂਠੇ ਅਲੱਗ ਤਰੀਕੇ ਨਾਲ। ਆਪਾਂ ਕੱਦੂ ਨੂੰ ਧੋ ਲਿਆ, ਧੋ ਕੇ ਆਪਾਂ ਉਹਨਾਂ ਨੂੰ ਛਿੱਲ ਲਾਂਗੇ। ਛਿੱਲਣ ਤੋਂ ਬਾਅਦ ਆਪਾਂ ਕਰਾਂਗੇ ਕੱਦੂਕਸ। ਇਸ ਤਰੀਕੇ ਨਾਲ ਆਪਾਂ ਸਾਰੇ ਕੱਦੂ ਛਿੱਲ ਲਾਂਗੇ। ਆਪਾਂ ਸਾਰੇ ਕੱਦੂ ਛਿੱਲ ਲਏ। ਛਿੱਲਣ ਤੋਂ ਬਾਅਦ ਆਪਾਂ ਕੱਦੂ ਕਰਾਂਗੇ ਕਰਸ਼ ਵੀ ਕਹਿ ਸਕਦੇ ਹਾਂ, ਕਾਸ ਵੀ ਕਹਿ ਸਕਦੇ ਹਾਂ। ਇਸ ਤਰੀਕੇ ਆਪਾਂ ਸਾਰਾ ਕੱਦੂਕਸ ਕਰ ਲਾਂਗੇ। ਆਪਾਂ ਸਾਰੇ ਕੱਦੂ ਨੂੰ ਕਾਸ ਕਰ ਲਿਆ। ਹੁਣ ਆਪਾਂ ਇਹਦਾ ਹਲਕਾ ਜਿਹਾ ਪਾਣੀ ਨਿਚੋੜਾਂਗੇ, ਫਿਰ ਇਹਨਾਂ ਨੂੰ ਆਪਾਂ ਆਟੇ ਦੇ ਵਿੱਚ ਹੀ ਗੁੰਨਾਂਗੇ, ਜਿਵੇਂ ਆਪਾਂ ਮੂਲੀਆਂ ਦਾ ਆਟਾ ਗੁੰਨਦੇ ਹਾਂ। ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਜਿਹਾ ਪਾਣੀ ਨਿਚੋੜਨਾ, ਜ਼ਿਆਦਾ ਨਹੀਂ। ਜੇ ਆਪਾਂ ਇਸ ਤਰੀਕੇ ਆਟੇ 'ਚ ਗੁੰਨਣਾ ਤਾਂ ਫਿਰ ਨਮਕ ਮਿਰਚ ਪਾਉਣ ਤੋਂ ਬਾਅਦ ਕੱਦੂਆਂ ਨੇ ਪਾਣੀ ਬਹੁਤ ਜ਼ਿਆਦਾ ਛੱਡ ਦੇਣਾ, ਫਿਰ ਰੋਟੀ ਬਣਾਉਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਜਿਹੜਾ ਇਹ ਵਾਲਾ ਪਾਣੀ ਇਹਨੂੰ ਵੇਸਟ ਨਹੀਂ ਕਰਨਾ, ਇਹਨੂੰ ਆਪਾਂ ਪੀ ਲਾਂਗੇ। ਆਪਾਂ ਕੱਦੂਆਂ ਦਾ ਹਲਕਾ ਜਿਹਾ ਪਾਣੀ ਨਿਚੋੜਤਾ। ਆਪਾਂ ਆਟਾ ਛਾਣ ਲਿਆ। ਆਪਾਂ ਪਾਵਾਂਗੇ ਇਹਦੇ ਵਿੱਚ ਡੇਢ ਚਮਚ ਨਮਕ, ਨਮਕ ਸੇਂਦਾ ਗਾ, ਇੱਕ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਚਾਟ ਮਸਾਲਾ, ਪੰਜ ਚੌਥਾਈ ਚਮਚ ਆਮਚੂਰ ਪਾਊਡਰ, ਪੰਜ ਚੌਥਾਈ ਚਮਚ ਕਾਲੀ ਮਿਰਚ, ਪੰਜ ਚੌਥਾਈ ਚਮਚ ਲਵਾਂਗੇ ਆਪਾਂ ਕਾਲਾ ਨਮਕ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਦੇ ਕਰੀਬ ਲਵਾਂਗੇ ਆਪਾਂ ਸੌਂਠ ਪਾਊਡਰ, ਸੁੱਕੇ ਹੋਏ ਅਦਰਕ ਦਾ ਪਾਊਡਰ।
ਆਪਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਐਡ ਕਰਾਂਗੇ ਪਿਆਜ਼, ਹਰੀ ਮਿਰਚ, ਕੱਦੂਕਸ ਕੀਤਾ ਹੋਇਆ ਕੱਦੂ। ਆਪਾਂ ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਅੰਦਾਜ਼ਨ ਸੌ ਗ੍ਰਾਮ। ਪਿਆਜ਼ ਕਦੇ ਵੀ ਕਰਸ਼ ਕਰਕੇ ਨਹੀਂ ਪਾਉਣਾ, ਕਿਉਂਕਿ ਕਰਸ਼ ਕੀਤਾ ਹੋਇਆ ਪਿਆਜ਼ ਬਹੁਤ ਜ਼ਿਆਦਾ ਪਾਣੀ ਛੱਡ ਦਿੰਦਾ, ਉਹਦੇ ਨਾਲ ਪਰੌਂਠੇ ਦੀ ਸਟਫਿੰਗ ਹੈ ਜਿਹੜੀ ਉਹ ਪ੍ਰੋਪਰ ਬਣਦੀ ਨਹੀਂ। ਹੁਣ ਜਿਹੜਾ ਆਪਣਾ ਇਹ ਕੱਦੂ ਆ, ਇਹਨੂੰ ਪਾ ਕੇ ਆਪਾਂ ਆਟਾ ਗੁੰਨਾਂਗੇ। ਦੋ ਚਾਰ ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾ ਕੇ ਰੱਖ ਦੇਵਾਂਗੇ, ਫਿਰ ਇਸੇ ਦੇ ਪਾਣੀ ਨਾਲ ਹੀ ਮੁੱਕੀ ਦਿੱਤੀ ਜਾਊ ਆਟੇ ਨੂੰ। ਪੰਜ ਸੱਤ ਮਿੰਟ ਬਾਅਦ ਆਪਾਂ ਥੋੜ੍ਹਾ ਕੁ ਪਾਣੀ ਪਾ ਕੇ ਆਟੇ ਨੂੰ ਗੁੰਨਣਾ ਸਟਾਰਟ ਕਰਾਂਗੇ। ਆਪਾਂ ਥੋੜ੍ਹਾ ਜਿਹਾ ਲਵਾਂਗੇ ਸੁੱਕਾ ਆਟਾ, ਕਿਉਂਕਿ ਜਿਹੜਾ ਕੱਦੂ ਆ ਇਹਦੇ ਵਿੱਚ ਨਮਕ ਮਿਰਚ ਲੱਗ ਗਿਆ, ਇਹਨੇ ਹੌਲੀ ਹੌਲੀ ਪਾਣੀ ਛੱਡੀ ਜਾਣਾ। ਇਸ ਤਰੀਕੇ ਨਾਲ ਆਪਾਂ ਇਹਨੂੰ ਮੁੱਕੀ ਦੇਵਾਂਗੇ ਚੰਗੀ ਤਰ੍ਹਾਂ। ਜਿੰਨੀ ਆਟੇ ਨੂੰ ਮੁੱਕੀ ਦਿੱਤੀ ਹੁੰਦੀ ਆ ਵਧੀਆ, ਓਨਾ ਹੀ ਵਧੀਆ ਪਰੌਂਠਾ ਬਣਦਾ। ਜੇ ਆਪਾਂ ਆਟਾ ਹੋ ਗਿਆ ਤਿਆਰ, ਹੁਣ ਆਪਾਂ ਬਣਾਵਾਂਗੇ ਇਹਦੇ ਪਰੌਂਠੇ।
ਕੋਈ ਵੀ ਪਰੌਂਠਾ ਬਣਾਉਣਾ ਹੋਵੇ ਤਾਂ ਸਭ ਤੋਂ ਪਹਿਲਾਂ ਚੱਕਲੇ ਦੇ ਉੱਤੇ ਕੋਈ ਵਾਈਟ ਪੇਪਰ ਪੇਪਰ ਰੈਪ ਵਗੈਰਾ ਕੁਛ ਨਾ ਕੁਛ ਵਿਛਾਉਣਾ ਚਾਹੀਦਾ, ਤਾਂ ਕਿ ਜਿਹੜਾ ਆਪਣਾ ਪਰੌਂਠਾ ਚੱਕਣ ਦੇ ਵਿੱਚ ਦਿੱਕਤ ਨਾ ਹੋਵੇ, ਕਿਉਂਕਿ ਇਹ ਪਰੌਂਠਾ ਬਹੁਤ ਜ਼ਿਆਦਾ ਨਰਮ ਹੁੰਦਾ। ਇੱਧਰ ਆਪਾਂ ਤਵਾ ਪਹਿਲੇ ਹੀ ਗਰਮ ਰੱਖਿਆ ਹੋਇਆ ਸੀ। ਲਓ ਜੀ, ਆਪਣਾ ਇੱਕ ਪਰੌਂਠਾ ਬਣ ਗਿਆ। ਇਸ ਤਰੀਕੇ ਨਾਲ ਆਪਾਂ ਸਾਰੇ ਪਰੌਂਠੇ ਬਣਾਵਾਂਗੇ।
ਇਹ ਆਪਾਂ ਪਰੌਂਠਾ ਥੋੜ੍ਹਾ ਪਤਲਾ ਬਣਾਇਆ ਤੇ ਛੋਟੇ ਸਾਈਜ਼ 'ਚ ਬਣਾਇਆ, ਕਿਉਂਕਿ ਕਿਸੇ ਨੂੰ ਪਤਲਾ ਪਰੌਂਠਾ ਪਸੰਦ ਹੈ, ਕਿਸੇ ਨੂੰ ਮੋਟਾ। ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜੀ। ਲਓ ਜੀ, ਆਪਣਾ ਇਹ ਵੀ ਪਰੌਂਠਾ ਬਣ ਗਿਆ। ਇਸ ਤਰੀਕੇ ਨਾਲ ਆਪਾਂ ਸਾਰੇ ਪਰੌਂਠੇ ਬਣਾ ਲਾਂਗੇ। ਆਪਣਾ ਕੱਦੂ ਦਾ ਪਰੌਂਠਾ ਹੋ ਗਿਆ ਤਿਆਰ। ਆਪਾਂ ਦਹੀਂ, ਮੱਖਣੀ ਤੇ ਕੋਈ ਅਚਾਰ ਆਪਣੀ ਮਰਜ਼ੀ ਨਾਲ ਲੈ ਸਕਦੇ ਹਾਂ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਇਹ ਕੱਦੂ ਦੇ ਪਰੌਂਠੇ ਦਾ ਟੇਸਟ ਮੂਲੀ ਦੇ ਟੇਸਟ ਦੇ ਨੇੜੇ ਤੇੜੇ ਹੀ ਆ।